ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਇੱਕ ਨਵੇਂ ਬਲੌਗ ਦੇ ਵਿੱਚ। ਤੇ ਬਾਈ ਅੱਜ ਟਰੈਕਟਰ ਦਿਖਾਉਣਾ ਤੁਹਾਨੂੰ Swaraj 735, ਪੂਰਾ ਘੈਂਟ ਟਰੈਕਟਰ ਐਨ। ਅਮਨ ਬਾਈ ਲੈ ਕੇ ਆਇਆ ਟਰੈਕਟਰ। ਹੋਰ ਅਮਨੇ ਵੀਰੇ?
ਵਧੀਆ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ।
ਅੱਜ ਛੁੱਟੀ ਦਾ ਇੰਜੋਏ ਕਰ ਰਿਹਾ ਬਾਈ। ਹਾਂ।
ਹਾਂ ਬਾਈ, ਆਪਾਂ ਨਹੀਂ ਅੱਜ ਏਸੀ ਦੇ ਬਾਹਰ ਨਿਕਲੇ ਸਾਰੀ ਦਿਹਾੜੀ।
ਹਾਂ, ਏਸੀ ਲਵਾ ਲਿਆ ਬਾਈ ਨੇ ਚਵਾਰੇ ਪਰ।
ਹੋਰ 6 ਦਿਨ ਤਾਂ ਤਪਣਾ ਹੁੰਦਾ ਹੈ ਨਹੀਂ।
ਬਾਈ ਨੇ ਏਸੀ ਲਵਾ ਲਿਆ ਬਾਈ ਚਵਾਰੇ ਤੇ। ਬਾਈ ਪਾਰਟੀ ਵੀ ਬਣਦੀ ਬਾਈ ਏਸੀ ਦੀ ਫਿਰ।
ਪਾਲਟੀ ਤੈਨੂੰ ਕਰ ਲਿਆ, ਟੌਫੀ ਖਾ ਲੈ, ਟੌਫੀ ਲੈਣੀ ਆ?
ਹੈਂ, ਟੋਫੀ ਨਹੀਂ ਯਾਰ, ਟੋਫੀਆਂ ਬਹੁਤ ਖਾਣਾ ਬਾਈ ਤੂੰ।
ਟੌਫੀ ਲੈ ਲੈ। ਟੌਫੀ ਯਾਰ ਫਿਰ ਨਿਆਣੇ ਤੈਨੂੰ ਪਤਾ ਮੰਗੀ ਜਾਂਦੇ ਆ।
ਟਰੈਕਟਰ ਦੇਖੋ ਬਾਈ ਪਹਿਲਾਂ ਸਵਰਾਜ। ਬਾਈ ਕਿਵੇਂ ਆ ਟਰੈਕਟਰ, ਠੀਕ ਆ?
ਟਰੈਕਟਰ ਵਧੀਆ ਜੱਗੂ।
ਅੱਛਾ,
ਵਧੀਆ।
ਇਹ ਟਰੈਕਟਰ ਬਾਈ ਅਮਨ ਬਾਈ ਦੇ।
ਮੁੰਡੇ ਯਾਰ ਦੋਸਤ ਦਾ ਇਹ, ਉਹ ਕਹਿੰਦਾ ਯਾਰ ਵੇਚਣਾ, ਮੈਂ ਕਿਹਾ ਵੇਚ ਦਿੰਦੇ ਭਾਈ, ਕੋਈ ਗੱਲ ਨਹੀਂ
ਅੱਛਾ, ਠੀਕ ਆ,
ਕਿ ਨਹੀਂ। ਜਾਂ ਹੁਣ ਕੰਮ ਇਹੀ ਆਪਣਾ
ਠੀਕ ਆ ਬਾਈ, ਬਿਲਕੁਲ ਬਿਲਕੁਲ।
ਟਰੈਕਟਰ ਵਾ ਵਧੀਆ, ਕੰਡੀਸ਼ਨ ਓਕੇ ਆ।
ਨਾਲੇ ਆਪਣਾ, ਨਾਲੇ ਤੇਰਾ ਕੰਮ ਕਾਰ ਹੋਈ ਜਾਣਾ ਘਰ ਦਾ।
ਹਾਂ,
ਠੀਕ ਆ ਬਾਈ। ਬਾਈ ਕਈ ਦਿਨ ਦਾ ਕਹਿੰਦਾ ਬਾਈ ਵੀਡੀਓ ਬਣਾ ਕੇ ਪਾਉਣੀ ਆ, ਅਸੀਂ ਏਜੰਸੀ 'ਚ ਉਹਨੇ ਟਾਈਮ ਲੱਗਦਾ ਨਹੀਂ, ਅੱਜ ਐਤਵਾਰ ਦਾ
ਨਾਲੇ ਹੁਣ ਉੱਦਾਂ ਵੀ ਯਾਰ ਬਿਜੀ ਰਹੀਦਾ, ਤੈਨੂੰ ਪਤਾ ਸੀਜ਼ਨ ਦਾ ਟਾਈਮ ਆ ਕਿ ਨਹੀਂ, ਕੰਮ ਜ਼ਿਆਦਾ ਉੱਥੇ ਵੀ।
ਸੀਜ਼ਨ ਦਾ ਟਾਈਮ ਆ। ਸਹੀ ਗੱਲ ਆ ਬਾਈ। ਮਾਡਲ ਕਿਹੜਾ ਇਹ
ਇਹ 98 ਬਾਈ,
ਬਾਈ? 98 ਮਾਡਲ ਹੈ ਜੀ।
98 ਮਾਡਲ ਆ ਤੇ ਕੰਡੀਸ਼ਨ ਬਾਈ ਤੁਹਾਡੇ ਸਾਹਮਣੇ ਆ ਹਾਲਤ,
ਲੈ ਠੀਕ ਆ। ਤੇ ਬਾਕੀ ਬਾਈ ਊਂ ਟਰੈਕਟਰ ਓਰੀਜਨਲ ਹੈ ਸਾਰਾ?
ਸਾਰਾ ਓਰੀਜਨਲ ਆ ਬਾਈ,
ਠੀਕ ਆ ਬਾਈ, ਟਰੈਕਟਰ ਸਾਰਾ ਠੀਕ ਆ।
ਗੇਅਰ ਇੰਜਨ ਦਾ ਪੂਰਾ ਵਧੀਆ।
ਕਿਰਲੋਸਕਰ ਇੰਜਣ ਵਾਲਾ ਬਾਈ, ਆ ਦੇਖੋ ਕਿਰਲੋਸਕਰ ਮਾਡਲ 98, ਆ ਲਿਖਿਆ ਵਾ ਕਿਰਲੋਸਕਰ।
ਹਾਂ, ਕਿਰਲੋਸਕਰ
ਬਾਕੀ ਬਾਈ ਰੰਗ ਰੁੰਗ ਵਧੀਆ ਐਨ, ਹਿੱਸੇ ਦਾ ਰੰਗ ਦੇਖੋ ਥੱਲੇ ਐਨ ਵਧੀਆ ਪਿਆ। ਠੀਕ ਹੈ ਜੀ, ਆ ਦੇਖੋ ਐਨ ਓਕੇ ਸੀ ਉਸ ਦਾ ਰੰਗ, ਪੂਰਾ ਰੰਗ ਖੜਾ ਐਨ। ਠੀਕ ਹੈ ਜੀ, 13 ਦੇ ਟਾਇਰ ਪਏ ਹੋਏ ਆ
ਗੁੱਡੀਅਰ ਦੇ ਟਾਇਰ ਆ।
ਗੁੱਡੀਅਰ ਦੇ। ਲੈ ਜੀ, ਨੰਬਰ ਬਾਈ
ਨੰਬਰ ਬਾਈ PB 23, Fatehgarh Sahib,
PB 23, PB 23 number ਆ ਬਾਈ, ਸ਼੍ਰੀ ਫਤਿਹਗੜ੍ਹ ਸਾਹਿਬ ਦਾ।
ਫਤਿਹਗੜ੍ਹ ਸਾਹਿਬ ਦਾ।
ਠੀਕ ਹੈ ਜੀ। ਬਾਕੀ ਟਾਇਰ ਦਾ ਬਾਈ ਹੈਗੇ ਆ 30 ਕੁ ਪੈਸੇ ਹਨਾ, 30 35 ਪੈਸੇ ਟਾਇਰ ਆ।
ਹਾਂ, 30 30 35 ਪੈਸੇ ਮੰਨ ਕੇ
ਮੁਰਲੇ ਟਾਇਰ ਅੱਧ ਦੇ ਉੱਪਰ, ਮੁਰਲੇ ਟਾਇਰ 60 ਪੈਸੇ ਹੋਣਗੇ।
ਮੁਰਲੇ ਟਾਇਰ ਤਾਂ ਹਾਂ
ਯਾਨੀ ਕਿ ਟਾਇਰ ਬਾਈ ਚੱਲਣੇ ਜੋਗੇ ਹੈਗੇ ਹਨਾ ਆਪਣੇ,
ਚੱਲੀ ਜਾਣੇ ਆ, ਘੱਟ ਖੇਤੀ ਫਿਰ
ਚੱਲਣੇ ਜੋਗੇ ਟਾਇਰ ਹੈਗੇ, ਐ ਨਹੀਂ ਹੈਗੇ ਵੀ ਘਸੇ ਪਏ ਆ ਟਾਇਰ।
5-7 ਕਿੱਲਿਆਂ ਨੂੰ ਕੁਛ ਕਿਤੇ ਨਹੀਂ ਜਾਂਦਾ ਇਹ।
ਹਾਂ, ਟਰੈਕਟਰ ਬਾਈ ਉਹ ਚੱਲਿਆ ਵਾ ਖੇਤੀਬਾੜੀ ਤੇ ਹੀ ਆ ਲੱਗਦਾ ਦੇਖਣ ਨੂੰ ਹਨਾ ਆਪਣੇ।
ਹਾਂ ਹਾਂ, ਖੇਤੀਬਾੜੀ ਨੂੰ ਚੱਲਿਆ।
ਟਰੈਕਟਰ ਖੇਤੀਬਾੜੀ ਵਾਲਾ ਬਾਈ, ਜ਼ਿਮੀਂਦਾਰ ਕੋਲ ਤੇ ਆਇਆ ਵਾ ਟਰੈਕਟਰ। ਤੇ ਆਪਣੇ ਟਰੈਕਟਰ ਦੀਆਂ ਵੀ ਲਾਈਟਾਂ ਨਾਲ ਦੀਆਂ ਲੱਗੀਆਂ ਹੋਈਆਂ ਬਾਈ, ਠਾਨਾ ਦੇਖ ਲੈ, ਲਾਈਟਾਂ ਨਾਲ ਦੀਆਂ ਆ।
ਹਾਂ,
ਰਿਮਾਂ ਰੁਮਾਂ ਦਾ ਰੰਗ ਐਨ ਵਧੀਆ ਪਿਆ ਬਾਈ।
ਇਹਦੇ ਨਾਲ
ਲੈ ਜੀ,
ਮਗਰ ਦੇ ਦਿਖਾ ਦੇ,
ਬਾਕੀ ਪਿੱਛੋਂ ਦਿਖਾ ਦਈਏ ਬਾਈ। ਲੈ ਜੀ,
ਮਗਰ ਦੇ ਵੀ ਸਾਫ ਟਰੈਕਟਰ,
ਹਾਂ ਮਰਾੜ ਮਰੂੜ ਬਾਈ ਐਨ ਓਕੇ ਆ, ਕਿਤੇ ਤੇ ਦਾਗੀ ਨਹੀਂ ਹੈਗੇ, ਦੇਖ ਲਓ।
ਮਾਸਾ ਵੀ ਨਹੀਂ ਹੈ।
ਟਰੈਕਟਰ ਪੂਰਾ ਪੱਧਰਾ ਪਿਆ ਐਨ। ਲਓ ਜੀ, ਤੇ ਬਾਕੀ ਅਮਨੇ ਇਹਦੇ ਨਾਲ ਖੇਤ ਖੂਤ ਵੀ ਪਾਏ ਬਾਈ?
ਹਾਂ, ਖੇਤ ਬਾਈ ਬਈ ਵਧੀਆ ਚੱਲਦਾ।
ਅੱਛਾ, ਕਰਤਾ ਮਾੜਾ ਸਟਾਰਟ ਟਰੈਕਟਰ ਨੂੰ, ਸਟਾਰਟ ਕਰਕੇ ਦਿਖਾਉਣੇ ਬਾਈ ਆਪਾਂ ਤੁਹਾਨੂੰ। ਇੱਕ ਵਾਰ ਚੈੱਕ ਕਰ ਲਿਓ ਆਵਾਜ਼ ਬੂਜ ਟਰੈਕਟਰ ਦੀ। ਇਹ ਹੈ ਬਾਈ 4 ਗੇਅਰਾਂ ਵਾਲਾ, ਇਹ 3 ਗੇਅਰਾਂ 'ਚ ਵੀ ਆਉਂਦੇ ਆ, 4 ਗੇਅਰਾਂ ਵਾਲਾ ਇਹ। ਬਾਹਰ ਪੰਪ ਆਪਣੇ ਪੰਪ ਵੀ ਉਹਨੂੰ ਨਾਲ ਦਾ ਹੀ ਲੱਗਦਾ ਬਾਈ,
ਬਾਹਰਲਾ ਪੰਪ ਵਾਲਾ ਬਈ। ਹਾਂ, ਪੰਪ ਬਾਹਰ ਆਇਆ ਬਈ ਇਹ।
ਲਿਫਟ ਪੰਪ ਵੀ ਬਾਈ ਟਰੈਕਟਰ ਦੇ ਨਾਲ ਦਾ ਹੀ ਆ, ਚੇਂਜ ਨਹੀਂ ਹੋਇਆ ਬਾ, ਕੰਪਨੀ ਵਾਲਾ ਹੀ ਆ। ਲੈ ਬਾਈ ਸਟਾਰਟਿੰਗ ਐਨ ਵਧੀਆ ਬਾਈ ਟਰੈਕਟਰ ਦੀ, ਓਕੇ ਸਟਾਰਟਿੰਗ ਐ ਜਮਾਂ। ਮਾਰੀ ਰੇਸ, ਰੇਸ ਮਾਰੀ, ਬਸ ਬਸ। ਲੈ ਬਾਈ ਸਟਾਰਟਿੰਗ ਦਿਖਾਤੀ ਬਾਈ ਨੇ ਐਨ, ਸਟਾਰਟਿੰਗ ਵਧੀਆ ਐਨ ਓਕੇ।
ਆਵਾਜ਼ ਹੀ ਦੱਸਦੀ ਆ।
ਹਾਂ ਅਮਨੇ ਯਾਰ ਇਹ ਟਰੈਕਟਰ ਤਾਂ ਉਹੀ ਬਹੁਤ ਧੱਕੜ ਦੇ ਬਾਈ।
ਹਾਂ, ਸਹੀ ਗੱਲ।
ਸਵਰਾਜ ਟਰੈਕਟਰ ਦਾ ਕਹਿੰਦੇ ਨੇ ਵੀ ਸਵਰਾਜ ਟਰੈਕਟਰ ਕਦੇ ਬੁੜਾ ਨਹੀਂ ਹੁੰਦਾ ਹੈਗਾ।
ਸਹੀ ਗੱਲ।
ਸਵਰਾਜ ਹੋ ਗਿਆ, ਜੌਂਡੀਅਰ ਹੋ ਗਿਆ। ਅਮਨੇ ਇਹਨਾਂ ਲੋਕ ਬਾਈ ਟਰਾਲੀ ਨੂੰ ਇੰਨਾ ਧੱਕਾ ਕਰਦੇ ਇਹਨਾਂ
ਇਹ ਕਿਰਾਏ ਪਰ, ਹਾਂ, ਕਿਰਾਏ ਪਰ ਬਹੁਤ।
ਨਾਲ ਟਰਾਲੀ ਨੂੰ ਇਹ 855 ਜਿੰਨੇ ਚੀੜਾ ਬਾਈ ਟਰੈਕਟਰ ਬਹੁਤ, ਜਿੰਨਾ ਤੂੰ ਕਹਿ ਦਵੇਂ। ਤੇ
ਆਪਣੇ ਏਰੀਏ 'ਚ ਜਿਹੜੇ ਵੀ ਮੰਨ ਕੇ ਚੱਲ ਕਿਰਾਏ ਦਾ ਕੰਮ ਕਰਦੇ ਆ, ਹੁਣ ਨਹੀਂ, ਹੁਣ ਤਾਂ ਚੱਲ ਹੁਣ ਦੇਖਿਆ ਨਹੀਂ ਹੈ ਆਪਾਂ।
ਬਾਈ ਟਰਾਲੀ ਕਿਹਦੀ ਆਹ?
ਅੱਜ ਤੇ 10 ਕੁ ਸਾਲ ਪਹਿਲਾਂ 700 ਜੇ 10 ਟਰੈਕਟਰ ਚੱਲਦੇ ਆ, 10 ਟਰੈਕਟਰਾਂ ਦੇ ਵਿੱਚੋਂ 8 ਟਰੈਕਟਰ 735 ਹੁੰਦੇ ਤੇ।
ਟਰਾਲੀ ਕਿਹਦੀ ਪਾਈ ਵੀ ਆਹ? ਹਾਂ ਅੱਛਾ ਠੀਕ ਆ।
ਇੱਕ ਤਾਂ ਇਹ ਮੂਹਰੇ ਤੇ ਨਿੱਗਰ ਆ, ਉੱਠਦਾ ਨਹੀਂ ਹੈਗਾ, ਹਨਾ, ਜ਼ੋਰ ਜ਼ੋਰ ਵੀ ਵਾਧੂ ਹੈ,
ਹਾਂ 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 ਠੀਕ ਆ।
ਤਾਂ ਕਰਕੇ ਜ਼ਿਆਦਾ ਕਾਮਯਾਬ ਹੈ।
ਟਰਾਲੀ ਮੰਗ ਵੀ ਪਾਈ ਵੀ ਕਿਸੇ ਦੀ?
ਟਰਾਲੀ ਦਾ ਮੰਗ ਨਹੀਂ ਹੋਇਆ ਯਾਰ।
ਅੱਛਾ ਠੀਕ ਹੈ, ਲੈਣ ਚੱਲਿਆ ਕੁਛ ਇੱਧਰ ਨੂੰ?
ਹਾਂ, ਕੂਲਰ ਜਿਹਾ ਟੁੱਟਿਆ ਪਤਾ ਯਾਰ, ਉਹ ਲੈ ਕੇ ਆਉਣਾ ਚੱਕ ਕੇ।
ਬੂਟੇ ਟੁੱਟ ਗਏ ਹਵਾ ਨਾਲ ਹਨਾ ਬੂਟੇ ਬਾਈ ਜਿਹੜੀ, ਹਾਂ ਜਿਹੜੀ ਪਰਸੋਂ ਚੌਥੇ ਜੇ ਬਾਈ ਹਨੇਰੀ ਆਈ ਆ, ਕਈ ਜਿਹੜੇ ਬੂਟੇ ਨਾ ਮਾੜੇ ਮੋਟੇ ਟੇਢੇ ਵਿੰਗੇ ਹੋਏ, ਉਹ ਬੂਟੇ ਟੁੱਟ ਗਏ ਲਗਭਗ ਸਾਰਿਆਂ ਦੇ।
ਹਾਂ, ਇੰਨਾ ਸ਼ੁਕਰ ਬਚਾਓ ਆ, ਇੱਕੇ ਟੁੱਟਿਆ ਬਾਈ ਉੱਪਰ ਦੇ। ਹਾਂ, ਦੇਖੋ ਗੱਡੀ ਆ ਗਈ ਯਾਰ, ਲੰਘ ਜੂ ਗੱਡੀ।
ਕਰਦੇ ਅੱਗੇ ਪਿੱਛੇ। ਆ ਮੱਕੀ ਬਾਈ ਵੀਰ ਨੇ ਆਹ ਦੋ ਮੇਰੇ ਹਿਸਾਬ ਨਾਲ 3 3.5 ਕਿੱਲੇ ਆ ਇਹ ਬਾਈ। ਇਹ ਵੀਰ ਹਰੇਕ ਸਾਲ ਹੀ ਲਾਉਂਦਾ, ਇਹਨੇ ਕਣਕ ਵੱਢ ਕੇ ਲਾਈ ਸੀ ਮੱਕੀ ਤੇ ਲਗਭਗ ਇਹਨੇ ਬਾਅਦ ਚ 26 ਲਾ ਦੇਣੀ ਆ, ਜੁਲਾਈ ਚ ਲਾਉਂਦਾ ਹੁੰਦਾ ਬਾਈ। ਤੇ ਮੱਕੀ ਦਾ ਵੀ ਬਾਈ ਇਸ ਵਾਰ ਰੇਟ ਠੀਕ ਹੈ ਚਾਰੇ ਚੂਰੇ ਨੂੰ। ਤੇ ਹਜੇ ਸਮਝ ਲਓ ਕਿਹੜਾ ਮਹੀਨਾ ਚੱਲਦਾ, ਜਦ ਤੱਕ ਐਨ ਵਧੀਆ ਹੋ ਜਾਣੀ ਇਹ। ਤੇ ਥੋੜੀ ਜਿਹੀ ਮਿਹਨਤ ਹੈ ਬਾਈ, ਯਾਨੀ ਕਿ ਮੰਨ ਕੇ ਚਲੋ ਜਿਹੜਾ ਆਪਣਾ ਦੋ ਫਸਲਾਂ ਦਾ ਖਰਚਾ ਏ ਉਹ ਪੂਰਾ ਕਰ ਜਾਣਾ ਇਹਨੇ। ਠੀਕ ਹੈ, ਥੋੜਾ ਮਿਹਨਤ ਦੇ ਮੁੱਲ ਹੈ ਬਾਈ। ਤੇ ਬਾਕੀ ਚਲੋ ਆਪਣਾ ਆਪਣਾ, ਪਰ ਇਹ ਜ਼ਮੀਨ ਦਾ ਆਇਆ ਬਾਈ ਉਰੇ ਇਹਨੂੰ ਪਾਣੀ ਪੂਣੀ ਦਾ ਫਰਕ ਨਹੀਂ ਹੈਗਾ। ਜੇ ਬਾਈ ਚਾਂਸ ਪਹਿਲਾਂ ਮੀਂਹ ਮੂੰਹ ਵੀ ਪੈ ਗਿਆ ਤਾਂ ਇਹ ਵੱਢੀ ਜਾਣੀ, ਇੱਥੇ ਪਾਣੀ ਬਹੁਤ ਘੱਟ ਖੜਦਾ। ਆ ਬਾਈ ਬਾਈ ਟਰੈਕਟਰ ਮੋੜ ਲਿਆ, ਇੱਧਰ ਲਾ ਲਾ ਬਾਈ, ਨਾਲ ਦਵਾ ਲਾ।
ਆਹੀ ਰੱਖਣਾ ਆਪਾਂ ਨੇ।
ਜਗ੍ਹਾ ਕੋਈ ਨਹੀਂ, ਉਧਰ ਉਹ ਆਉਂਦਾ, ਲੰਘ ਜਾਣ ਦੇ, ਬੰਦ ਕਰ ਲੈ।
ਲੰਘ ਜਾਣੀ ਸਕੂਟਰੀ, ਲੰਘ ਜਾਣੀ ਬਸ, ਤਾਂ ਹੀ ਮੈਂ ਸਾਈਡ ਦੱਬ ਕੇ ਲਾਇਆ।
ਹਾਂ ਹਾਂ, ਲੰਘ ਜਾਣੀ, ਲੰਘ ਜਾਣੀ। ਤੇ ਇੱਧਰ ਵੀ ਬਾਈ ਹੁਣ ਜਿਹਨਾਂ ਨੇ ਬੂਟਾ ਲਾਇਆ ਵੇ ਸਾਰਿਆਂ ਨੇ, ਆ ਦੇਖੋ ਇਹ ਚ ਬਾਜਰਾ ਲਾਇਆ ਹੋਇਆ ਬਾਈ। ਠੀਕ ਆ, ਇੱਧਰ ਬਾਜਰਾ ਖੜਾ ਹੈ, ਕਿੱਲਾ ਡੇਢ ਕਿੱਲਾ ਆਪਣੇ ਆ ਬਾਜਰਾ ਬਾਈ ਲੈਣਾ ਯਾਰ ਡੰਗਰਾਂ ਨੂੰ, ਪੰਜ ਚਾਰ ਵਿਸਵੇ ਥਾਂ ਲੈ ਲੈਣਾ ਬਾਜਰਾ, ਹੋ ਜਾਣਾ ਹਫ਼ਤੇ ਤੱਕ।
ਹੂੰ ਮਾਸੜ ਦਾ ਹੈ, ਲੈ ਲਈ ਮਾਸੜ ਦਾ।
ਮਾਸੜ ਦਾ ਇਹ
ਹੂੰ, ਮਾਸੜ ਦਾ ਵਧੀਆ ਹੈ ਵੈਸੇ ਪਪੂਲਰ ਚ ਜਿੱਦਾਂ ਬਾਜਰਾ ਨਾ, ਇੱਕ ਤਾਂ ਬਾਈ ਜੇ ਜੀਰੀ ਲਾਉਂਗੇ ਪਾਣੀ ਦੀ ਬੱਚਤ ਆ ਬਾਈ, ਹੈ ਨਹੀਂ?
ਠੀਕ ਆ। ਹਾਂ ਹਾਂ, ਨਾ ਠੀਕ ਆ, ਠੀਕ ਆ, ਉਹੀ ਗੱਲ ਆ। ਨੇ ਟਰਾਲੀ ਵੀ ਉਹ ਆ ਬਕਾਊ ਯਾਰ, ਟਰਾਲੀ ਦੇ ਬਹੁਤ ਬੰਦਿਆਂ ਦੇ ਫੋਨ ਆਉਂਦੇ ਬਾਈ, ਟਰਾਲੀ ਵੀ ਦੇਖ ਲੈ ਜੇ ਹੈਗੀ ਆ।
ਟਰਾਲੀ ਟਰਾਲੀ ਨਹੀਂ ਯਾਰ ਬਾਈ,
ਟਰਾਲੀ ਤੇਰੀ ਮੈਂ ਕੱਲ ਨੂੰ ਹੀ ਬਕਾ ਦਿੰਦਾ,
ਟਰਾਲੀ ਹੈ ਬਾਈ ਮੰਗਦੀ ਹੈ।
ਦੇਖ ਲੈ।
ਮੈਂ ਅਗਲੇ ਨੂੰ ਕਿੱਥੇ ਦਊਂਗਾ ਜਿਹਦੀ ਹੋਈ ਹੈ।
ਆਪਣੇ ਟਰਾਲੀ ਭਾਰੀ ਬਣੀ ਬਾਈ, ਹੈਂ ਹੁੱਕ ਹੱਕ ਦੇਖ ਲੈ ਕਿੰਨੀ ਭਾਰੀ ਲੱਗੀ ਹੋਈ ਆ ਬਾਈ।
ਚਲੋ। ਪੁਰਾਣੇ ਟਾਈਪ ਦੀ ਹੈ, ਹੈਨਾ?
ਹਾਂ, ਪੁਰਾਣੀ ਟਰਾਲੀ ਬਣੀ ਹੋਈ ਬਾਈ, ਵਿੱਚੋਂ ਦੇਖੋ।
ਉੱਚੀਆਂ ਹੁੱਕਾਂ ਵਾਲੀ, ਉੱਚੀਆਂ ਹੁੱਕਾਂ ਜਿੱਦਾਂ ਪਹਿਲਾਂ ਹੁੰਦੇ ਸੀ।
ਠੀਕ ਆ, ਆਪਣੇ ਛੋਟੇ ਮੋਟੇ ਯਾਰ ਆਪਣੇ ਘਰ ਵਾਸਤੇ।
ਹਾਂ,
ਬਾਈ ਮੈਨੇ ਰੇਟ ਰੂਟ ਕਿੰਨਾ ਬਾਈ ਇਹਦਾ ਟਰੈਕਟਰ ਦਾ?
ਇਹਦਾ ਟਰੈਕਟਰ ਦਾ, ਇਹਦਾ ਬਾਈ ਰੇਟ ਜਾਇਜ਼ ਆ ਨਹੀਂ ਬਾਈ, ਜਾਇਜ਼ ਆ, 1.60 ਹੈ ਇਹਦਾ, 1,60,000।
ਜੈ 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 ਮੰਗੀ ਬਾਈ, ਡਰਾ ਨਾ ਦਈ ਕਿਤੇ ਰੇਟ ਸਾਲਾ। 1,60,000
ਬਾਕੀ ਉਹ ਮੌਕੇ ਤੇ ਹੋ ਜਾਊਗਾ, ਮੂੰਹ ਮੰਗੀ ਤਾਂ ਮੌਤ ਵੀ ਨਹੀਂ ਮਿਲਦੀ, ਨਹੀਂ?
ਠੀਕ ਆ। <laughs> ਗੱਲਾਂ ਆਉਣ ਲੱਗ ਗਈਆਂ ਬਾਈ ਇਹਨੂੰ।
ਬਾਕੀ ਮੌਕੇ ਤੇ ਮਾਲ ਵਾਲਿਆਂ ਨੂੰ ਗੱਲਾਂ ਹੀ ਆਉਂਦੀਆਂ।
ਅੱਛਾ ਹਾਂ ਬਾਈ, ਸੱਚ ਇਹ ਮਾਲਾਂ ਚ ਆ ਗਿਆ ਬਾਈ।
ਹਾਂ, ਤੂੰ ਹੁਣ ਤੂੰ ਚੱਲ ਗਿਆ ਬਾਈ ਝੱਲੀਆਂ 'ਚ,
ਮੈਂ ਨਹੀਂ ਮਾਲਾਂ ਚ ਹੈਗਾ, ਮੈਂ ਝੱਲੀਆਂ ਚ।
ਤੂੰ ਵੀ ਪਹਿਲਾਂ ਮਾਲ ਵਾਲਾ ਹੀ ਹੁੰਦਾ ਤਾ।
1,60,000 ਬਾਈ ਕਹਿੰਦਾ ਰੇਟ ਆ ਟਰੈਕਟਰ ਦਾ ਬਾਈ। ਠੀਕ ਆ, ਬਾਕੀ ਦਾ ਰੇਟ ਮੌਕੇ ਤੇ ਹੋ ਜਾਊਗਾ ਵੱਧ ਘੱਟ। ਤੇ ਬਾਕੀ ਜਿਹਨੇ ਦੇਖਣਾ ਹੋਇਆ ਬਾਈ ਦਾ ਨੰਬਰ ਲੈ ਲਓ, ਫੋਨ ਨੰਬਰ ਕੰਟੈਕਟ ਕਰ ਲਿਓ ਵੀਰ ਨਾਲ। ਵੀਰੇ ਨੰਬਰ ਦੇ ਦੇ ਆਪਣਾ।
ਨੰਬਰ ਬਾਈ 99156 35955, 35955 55।
ਹਾਂ, 99156 35 35955।
ਹਾਂ,
ਫੋਨ ਚੱਕ ਲਈ ਬਾਈ, ਇਹਦਾ ਵੀ ਆਇਆ।
ਫੋਨ ਚੱਕਾਂਗੇ ਬਾਈ ਯਾਰ।
ਹਾਂ ਬਾਈ, ਨੰਬਰ ਆ ਵੀਰ ਦਾ, ਜਿਹਨੇ ਵੀ ਕੋਈ ਗੱਲਬਾਤ ਕਰਨੀ ਹੋਈ ਬਾਈ ਦੇ ਫੋਨ ਨੰਬਰ ਤੇ ਗੱਲਬਾਤ ਕਰ ਲਿਓ। ਠੀਕ ਆ ਜੀ, ਤੇ ਜੋ ਵੀ ਰੇਟ ਦਾ ਵੱਧ ਘੱਟ ਬਾਈ ਦੱਸ ਦੂਗਾ ਤੁਹਾਨੂੰ।
ਚੱਕੀਏ ਫਿਰ ਹੁਣ ਬੂਟੇ ਨੂੰ।
ਹੈਂ ਹਾਂ ਬਾਈ। ਤੇ ਬਾਈ ਆਹ ਲੱਦਣੀ ਆ ਬਾਈ ਨੇ ਯਾਰ ਟਾਹਣੀ, ਟਾਹਲੀ, ਟਾਹਲੀ ਦਾ ਟੁੱਟ ਗਿਆ ਬਾਈ ਇਹਦਾ ਕਿਆ ਕਰੂੰਗਾ ਘਰਾਂ ਲਿਆ ਕੇ ਇਹਨੂੰ ਨਾ।
ਟਾਲੀ ਟਾਲੀ ਦਾ ਉਹ ਤਾਂ ਕਹਾ ਬਬੂਲਰ ਵੀ ਟੁੱਟਿਆ, ਉਹ ਵੀ ਚੱਕਣਾ।
ਤੂੰ ਹੁਣ ਮਤਲਬ ਕਿ ਇਹਨੂੰ ਚੱਕਣ ਵਾਸਤੇ ਆਇਆ।
ਬਾਲਣ, ਹਾਂ ਬਾਲਣ।
ਦੇਖ ਲੈ ਬਾਈ, ਐਡਾ ਟਰੈਕਟਰ ਟਰਾਲੀ ਆਹ ਇੱਕ ਇਹਨੂੰ ਖੁੰਡ ਜਿਹੇ ਨੂੰ ਚੱਕਣ ਆਇਆ ਇਹ, ਕਿਆ ਕਰੂੰ।
ਉਹ ਨਹੀਂ, ਇਹਦੇ ਨਾ ਉਹ ਪਵਾਏ ਤੇ ਬੁਸ਼ ਉਹਦੇ।
ਅੱਛਾ ਲੋ ਬਾਈ, ਪਿੰਡ ਵਾਲੀ ਮੋਟਰ ਤੇ ਪਹੁੰਚ ਗਏ ਤੇ ਗੰਨਾ ਬਾਈ ਵਧੀਆ ਖੜਾ ਐਨ ਮਹਾਰਾਜ ਦੀ ਕਿਰਪਾ ਨਾਲ, ਪਾਣੀ ਪੂਣੀ ਲਾਈ ਜਾਂਦੇ ਗੰਨੇ ਨੂੰ। ਉਹ ਕਾਲੇ ਬਾਈ ਵਾਲੀ ਮੋਟਰ ਆ ਗਈ, ਪੈਪ ਪਵਾਤੇ ਬਾਈ ਸਾਰਿਆਂ ਨੇ ਐਤਕੀ, ਪੈਪ ਲਾਈਨਾਂ ਬਹੁਤ ਪਵਾਤੀਆਂ, ਕਾਲੇ ਬਾਈ ਨੇ ਵੀ ਪਵਾਤੇ। ਆਪਣਾ ਵੀ ਤਾਂ ਬਾਈ ਮਨ ਪੈਪ ਪਾਉਣ ਦਾ, ਪਰ ਕਿਸੇ ਕਾਰਨ ਕਰਕੇ ਰਹਿ ਗਿਆ। ਤੇ ਲੇਜ਼ਰ ਵੀ ਆਦਰ ਖੇਤ ਕਰਾਤੇ ਸਾਰਿਆਂ ਨੇ।
ਪਨੀਰੀਆਂ ਵੀ ਲਗਭਗ ਬਾਈ ਤਿਆਰ ਆ ਸਾਰਿਆਂ ਦੀਆਂ ਲਾਉਣ ਨੂੰ। ਤੇ ਤੁਹਾਨੂੰ ਗੰਨਾ ਵੀ ਦਿਖਾ ਦਈਏ ਮਾੜਾ ਜਿਹਾ, ਗੰਨੇ ਦੇ ਦਰਸ਼ਨ ਕਰਾ ਦਈਏ। ਉਹਨੇ ਆਜੋ ਵੀਰੇ, ਮਾੜਾ ਗੰਨਾ ਦਿਖਾ ਦਈਏ।
ਚੱਲ
ਆ ਜਾ। ਲੋ ਜੀ, ਹਾਂਜੀ।
ਜੱਗੂ, ਆ ਮੋਟਰ ਦੀ ਚਾਬੀ ਹੈਗੀ ਤੇਰੇ ਕੋਲ ਹੁਣ?
ਹੈਗੀ ਹੈਗੀ ਵੀਰੇ।
ਹੁਣ ਤੇ ਪਾਣੀ ਵੀ ਇਹ ਮਾੜਾ ਚਲਾ ਕੇ ਯਾਰ।
ਹਾਂ ਹਾਂ। ਆਹ ਦੇਖ ਬਾਈ, ਕਿਆ ਘੈਂਟ ਦ੍ਰਿਸ਼ ਆ। ਦੇਖੋ ਬਾਈ ਆਪਣੇ, ਦੇਖ ਵੀਰੇ, ਦਰਖਤਾਂ ਦਾ ਕਿੰਨਾ ਫਾਇਦਾ ਹੈ।
ਹੈ ਥੱਲੇ ਸਫਾਈ ਵੀ ਦੇਖ,
ਛਾਵਾਂ ਹੀ ਛਾਵਾਂ। ਸਫਾਈ ਦੇਖੋ ਥੱਲੇ ਬਾਈ ਐਨ ਮੋਟਰ ਦੀ।
ਦੇਖ ਤਾਂ ਲੈ,
ਬਹਿ ਜਾ ਬਹਿ ਜਾ ਕਰਾਈ ਵੀ ਅਮਨੇ।
ਚਾਹੇ ਥੱਲੇ ਹੀ ਪੈ ਜਾ, ਚਾਹੇ ਥੱਲੇ ਹੀ ਪੈ ਜਾ ਮਹਾ।
ਹੈਂ, ਇਹ ਅਮਨੇ ਆਪਾਂ ਕਹਿ ਦਿੰਦੇ ਲੈ ਕਿੰਨੀ ਛਾਵਾਂ ਹੈ।
ਹਾਂ,
ਧੁੱਪਾਂ 'ਚ ਜਿੱਕਣਾ ਮਰਜ਼ੀ ਆ ਕੇ ਥੱਲੇ ਪੈ ਜਾ, ਉਰੇ ਕਾਸੇ ਦੀ ਲੋੜ ਨਹੀਂ।
ਆ ਹੁਣ ਤੁਹਾਡੇ ਆ ਦੋ ਤਿੰਨ ਦਰਖਤ ਇੱਥੇ ਆ ਮੋਟਰ ਪਰ।
ਹੈਂ, ਹਾਂ। ਉਹ ਦੇਖ ਜਿਹੜਾ ਉਹ ਬਾਈ ਕਾਲੇ ਬਾਈ ਦੀ ਮੋਟਰ ਤੇ ਅੰਬ ਖੜਾ, ਉਹਦੀ ਛਾਵਾਂ ਬਹੁਤ ਗਹਿਰੀ ਆ ਅਮਨੇ ਵੀਰੇ, ਹਨਾ।
ਅੰਬ ਦੇਖ ਲਾ, ਉਹ ਬਹੁਤ ਬਹੁਤ ਗੂੜੀ ਛਾਂ ਆ ਉਹਦੀ, ਬਹੁਤ ਗੂੜੀ
ਇੰਨਾ ਨਜ਼ਾਰਾ ਅਮਨੇ ਬਾਈ ਘਰਾਂ ਨਹੀਂ ਆਉਂਦਾ ਜਿੰਨਾ ਇੱਥੇ ਆਉਂਦਾ ਦੁਪਹਿਰ ਨੂੰ, ਆਰਾਮਦਾਰੀ ਆ ਬਾਈ।
ਸ਼ਾਂਤ ਦਾ ਸਹੀ ਗੱਲ ਆ।
ਆ ਗੰਨਾ ਬਾਈ ਤੁਹਾਨੂੰ ਦਿਖਾ ਦਈਏ ਆਪਣਾ
ਇਹਨਾਂ ਦੂਏ ਸਾਲ ਦਾ ਤੇਰਾ ਹੈ ਨਾ?
ਦੂਏ ਸਾਲ ਦਾ ਬਾਈ ਗੰਨਾ, ਮਹਾਰਾਜ ਦੀ ਕਿਰਪਾ ਨਾਲ ਬਹੁਤ ਵਧੀਆ ਬਾਈ ਖੜਾ ਹੈ ਅਮਨੇ ਵੀਰੇ।
ਵਧੀਆ ਹੈ। ਹਾਂ, ਵਧੀਆ ਗੱਲ।
ਤੇਰੇ ਅਮਨੇ ਮੈਂ ਨਾ 6-6 ਫੁੱਟ ਦਾ ਤਾਂ ਗੰਨਾ ਹੋਏ ਗਿਆ, 5-5 6-6 ਫੁੱਟ ਦਾ
ਮੇਰਾ ਦੇਖ ਲੈ ਵੀ 5 ਫੁੱਟ 9 ਇੰਚ ਆ, ਦੇਖ ਲਾ ਹੁਣ।
ਬਾਈ। ਗੰਨੇ ਦੇ ਇਸ ਟਾਈਮ ਵਿੱਚ ਬਾਈ ਅਮਨੇ ਆਰ ਪਾਰ ਲੰਘਣ ਨੂੰ ਜਗ੍ਹਾ ਨਹੀਂ ਹੈਗੀ ਕਿਤੇ।
ਹੂੰ
ਹੈਂ ਬਾਈ, ਰੇਹ ਅਮਨੇ ਬਹੁਤ ਠੋਕ ਕੇ ਪਾਇਆ ਚ। ਇਹ 2 ਵਿੱਘੇ ਥਾਂ ਆ, ਇਹ ਚ ਚਾਰ ਚਾਰ ਟੋਟੇ ਡਾਏ ਦੇ ਪਾ ਤੇ ਤਿੰਨ ਟੋਟੇ, ਤਿੰਨ ਪਤਾ ਨਹੀਂ ਚਾਰ, ਮੈਂ ਤਾਂ ਪਾਇਆ ਨਹੀਂ ਐਤਕੀ।
ਹੂੰ ਬਾਈ ਕੋਈ ਵੀ ਚੀਜ਼ ਆ ਸੇਵਾ ਹੁੰਦੀ ਆ, ਕੋਈ ਵੀ ਫਸਲ ਆ ਕਿ ਨਹੀਂ?
ਹੈ ਬਾਈ। ਹਾਂ, ਬਾਕੀ ਤੇ ਤਾਂ ਬਾਈ ਸੁੰਡੀ ਪੈਂਦੀ ਆ, ਸੁੰਡੀ ਦੀ ਸਪਰੇਅ ਵੀ ਬਕਾਇਦਾ ਕਰੀ ਆ।
ਹੂੰ
ਠੀਕ ਹੈ ਜੀ। ਤੇ ਅਮਨੇ ਗੰਨਾ ਜਾਣੀ ਕਿ ਨਾ ਗੰਨੇ ਨੂੰ ਸਾਂਭਣ ਦਾ ਟਾਈਮ ਆਹੀ ਆ ਬਸ।
ਹੂੰ
ਹੁਣ ਉੱਪਰ ਚਲੇ ਗਿਆ, ਹੁਣ ਇਹਨੂੰ ਸਿਰਫ ਪਾਣੀ ਲੱਗਣੇ ਆ, ਹੁਣ ਇਹਨੂੰ ਕੁਝ ਨਹੀਂ ਹੋਣਾ ਹੈਗਾ ਹੋਰ।
ਪਾਣੀ ਆ। ਇੱਧਰ ਬੂਟਿਆਂ ਕਰਕੇ ਦੇ ਲੈ, ਇੰਨਾ ਫਰਕ ਆ ਬੂਟਿਆਂ ਦਾ, ਬੂਟਿਆਂ ਦਾ ਇੰਨਾ ਫਰਕ ਆ।
ਹਾਂ, ਦੇ ਲੋ ਬੂਟਿਆਂ ਕਰਕੇ ਬਾਈ। ਇੱਧਰ ਦੇਖੋ, ਬੂਟੇ ਬਹੁਤ ਮਾਰ ਕਰਦੇ ਆ।
ਆਹ ਗੰਨਾ ਦੇਖੋ ਕਿੱਥੇ ਆ, ਆਹ ਗੰਨਾ
ਆਹ ਗੰਨਾ ਦੇਖ ਲਓ, ਬੂਟਿਆਂ ਕਰਕੇ ਥੋੜਾ ਜਿਹਾ ਹੋ ਰਹਿ ਗਿਆ ਮਾੜਾ। ਦੇਖੋ ਕਿੰਨਾ ਛੋਟਾ ਛੋਟਾ ਗੰਨਾ, ਜਦ ਕਿ ਅਮਨੇ 15 ਫੁੱਟ ਤੇ ਬੂਟਾ ਹੋਊਗਾ ਘੱਟ ਦੇ ਘੱਟ ਵੀ, ਹਨਾ।
ਹੂੰ ਬੂਟਿਆਂ ਦਾ ਫਰਕ। ਹਾਂ, ਪਰ ਬਈ ਥੱਲੇ ਤੇ ਹੁਣ ਉਹਨੇ ਸੁੱਕਣਾ ਹੀ ਆ ਪਾਣੀ ਵੀ।
ਬਹੁਤ ਵੈਸੇ ਤਾਂ ਬਾਈ ਸਾਡੇ ਉਰੇ ਰੂਲ ਆ ਪਿੰਡ ਦਾ ਵੀ 10-12 ਫੁੱਟ ਤੇ ਛੱਡ ਕੇ ਲਾਉਣੇ ਆ, ਪਰ ਜੇ 15 ਫੁੱਟ ਤੇ ਲਾਉਣੇ ਆ ਤਾਂ ਵੀ ਬਾਈ ਇੱਥੇ ਤੱਕ ਇੱਥੇ ਤੱਕ ਮਾਰ ਕਰੀ ਵੀ 10 ਫੁੱਟ ਤੱਕ ਮਾਰ ਕਰਦਾ ਬੂਟਾ, ਜੋ ਮਰਜ਼ੀ ਕਹਿ ਦਈਏ ਬਾਈ।
ਜੀ ਜੀ ਬਿਲਕੁਲ ਜੀ ਜੀ ਜੀ। ਹੁਣ ਆਪਾਂ ਆਏ ਵੀ ਤਾਂ ਹੈਗੇ ਜੱਗੂ, ਬਾਜਰਾ ਹੀ ਵੱਢ ਲਈ ਆ।
ਹਾਂ ਵੀਰੇ, ਬਾਜਰਾ ਵੱਢ ਲਿਆਉਣੇ ਬਾਈ, ਕੋਈ ਗੱਲ ਨਹੀਂ। ਕੱਖਾਂ ਦੀ ਬਾਈ ਹੈਂ ਦਾਤੀ ਨਹੀਂ ਹੋਣੀ ਯਾਰ, ਦਾਤੀ ਮੁਸ਼ਕਲ ਆ।
ਦਾਤੀ ਹੈਗੀ ਟਰੈਕਟਰ 'ਚ? ਮੋਟਰ ਪਈ ਹੋਣੀ ਤੇਰੇ ਇੱਥੇ। ਲੈ ਮੋਟਰ 'ਚ
ਆਪਣੇ ਵੀਰੇ ਜਾਣਾ, ਮੈਂ ਵੀ ਜਾ ਕੇ ਕੱਖ ਕੰਡਾ ਕਰਨਾ। ਤੇ ਨਹੀਂ ਨਹੀਂ, ਮੈਂ ਵੀ ਕਰਨਾ ਦੇਖਣਾ।
ਤੈਂ ਕਿਹੜਾ ਕੱਖ ਕੰਡਾ ਕਰਨਾ? ਇੱਕ ਤੇਰੇ ਮੈਂਸ ਆ, ਚੱਲਦਾ ਫਿਰਦਾ ਬੰਦਾ ਕੱਖ ਪਾ ਦੇ ਮੈਂਸ ਨੂੰ ਇੱਕ ਦੂਜਾ
ਤੇ ਬਾਕੀ ਚਲੋ ਬਾਈ ਅਮਨੇ ਠੀਕ ਆ ਬਾਈ, ਧੰਨਵਾਦ ਤੇਰਾ। ਤੇ ਅੱਜ ਵੀਡੀਓ ਬਣਾਈ ਬਾਈ, ਟਾਈਮ ਦਿੱਤਾ ਅੱਜ ਆਪਣੇ ਕੀਮਤੀ ਸਮੇਂ ਦੇ ਵਿੱਚੋਂ।
ਕੀਮਤੀ ਸਮੇਂ ਚੋਂ।
ਹਾਂ, ਬਾਕੀ ਬਾਈ ਤੁਹਾਨੂੰ ਆਪਾਂ ਕੱਲ੍ਹ ਨੂੰ ਦਿਖਾਉਂਦੇ ਜਾ ਕੇ ਰੋਪੜ ਕਿਹੜਾ ਕੋਈ ਟਰੈਕਟਰ ਟੂਟਰ ਆਇਆ ਨਵਾਂ।
ਜੱਗੂ, ਬਾਲ ਕਟਾ ਕੇ ਆਈਏ ਉੱਥੇ ਮਾੜਾ ਅੱਡੇ 'ਤੇ ਜਾ ਕੇ ਚੱਲੀਏ ਬਾਲ ਕਟਾ
ਮੈਨੂੰ ਲੱਗਦਾ ਕੋਈ ਟਰੈਕਟਰ ਲਿਆ ਅੱਜ। ਹੈਂ, ਮੈਨੂੰ ਲੱਗਦਾ ਵੀ ਸਾਡੇ ਬੰਦੇ ਨੇ ਟਰੈਕਟਰ ਲਿਆ ਅੱਜ ਕੋਈ ਨਵਾਂ।
ਅੱਜ।
ਹਾਂ, ਤੇ ਬਾਕੀ ਠੀਕ ਹੈ ਬਾਈ, ਅੱਜ ਦੇ ਬਲੌਗ 'ਚ ਇੰਨਾ ਹੀ।
ਅੱਛਾ,
ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਿਓ ਤੇ ਆਪਣੇ YouTube channel Jaggu Mahal ਨੂੰ ਕਰਿਓ ਸਬਸਕ੍ਰਾਈਬ ਤੇ ਵੱਧ ਤੇ ਵੱਧ।
ਵੱਧ ਤੇ ਵੱਧ ਸਬਸਕ੍ਰਾਈਬ ਕਰਿਓ ਹੈ।
ਹਾਂ ਬਾਈ, ਤੇ ਮਿਲਦੇ ਹਾਂ ਆਪਾਂ ਕਿਸੇ ਹੋਰ ਨਵੇਂ ਬਲੌਗ 'ਚ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।